ਜੋ ਮੰਗੇ ਠਾ ਗੁਰ ਆਪਣੇ ਤੇ ਸੋਈ ਸੋਈ ਦੇਵੇ ਇਹ ਵੀ ਮੁਕੰਮਲ ਸਚਾਈ ਹੈ ਜੋ ਕੁਝ ਅਜ ਤੱਕ ਸਾਡੇ ਕੋਲ ਹੈ ਇਹ ਸਾਡੀਆਂ ਮੰਗਾਂ ਸਨ ਮਿਲੇ ਆਏ ਤੇ ਹੁਣ ਜੋ ਕੁਝ ਮੰਗਦੇ ਪਿਆ ਇਹ ਵੀ ਮਿਲੇਗਾ ਐ ਵੀ ਮਿਲੇਗਾ ਐਸਾ ਕੁਝ ਵੀ ਨਹੀਂ ਕਿ ਬਿਨਾ ਮਿਲੇ ਰਹਿ ਜਾਏ ਪਰ ਮੰਗਾਂ ਸਾਡੀਆਂ ਵੱਡੀਆਂ ਵੱਡੀਆਂ ਔਰ ਮੰਗਾਂ ਨਿਰੰਤਰ ਕੋ ਜੀਵਨ ਛੋਟਾ ਹੈ ਜੀਵਨ ਛੋਟਕ ਰੋਜ਼ ਰੋਜ਼ ਮੰਗਾ ਪੂਰੀਆਂ ਹੁੰਦੀਆਂ ਜਾ ਰਹੀਆਂ ਨੇ ਮੰਗਾ ਹੋਰ ਵੱਧੀਆਂ ਜਾ ਰਹੀਆਂ ਨੇ ਜੀਵਨ ਛੋਟਾ ਹੁੰਦਾ ਜਾ ਰਿਹਾ ਛੋਟਾ ਹੁੰਦਾ ਇੱਕ ਦਿਨ ਜੀਵਨ ਦਾ ਅੰਤ ਹੋ ਗਿਆ ਮੰਗਾ ਤੇ ਰਹਿ ਗਈਆਂ ਥੋੜੇ ਅੱਗੇ ਪੂਰੀਆਂ ਆਉਣਗੀਆਂ ਹੁਣ ਅਗਲੇ ਜਨਮ ਦੇ ਚ ਪੂਰੀਆਂ ਹੋਣਗੀਆਂ ਮੈਂ ਫਿਰ ਦੁਹਰਾ ਦੇਵਾਂ ਇੱਛਾਵਾਂ ਦਾ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣਦਾ ਇਛਾਵਾਂ ਦਾ ਵੇਗ ਜਨਮ ਤੇ ਮਰਨ ਦੇ ਵੇਗ ਨੂੰ ਜਨਮ ਦੇਣਗੇ ਜਿਤਨੇ ਚਿਰ ਤੱਕ ਇਛਾਵਾਂ ਚੱਲ ਰਹੀਆਂ ਨੇ ਜਨਮ ਮਰਨ ਚੱਲਦਾ ਰਹੇਗਾ ਤੇ ਇੱਛਾ ਵਸੋ ਕੇ ਭਾਵੇਂ ਸੰਸਾਰਿਕ ਕਰਮ ਕਰੀਏ ਤੇ ਭਾਵੇਂ ਧਾਰਮਿਕ ਕਰਮ ਕਰੀਏ ਫਿਰ ਗੁਰਬਾਣੀ ਐਸਾ ਕਹਿੰਦੀ ਏ ਚਲੋ ਇਛਾਵਾਂ ਵਸੋ ਕੇ ਤੂੰ ਸੰਸਾਰਿਕ ਕਰਮ ਕਰ ਰਿਹਾ ਹੈ ਕਰ ਹਰ ਅਵਤਾਰੀ ਪੁਰਸ਼ ਨੇ ਇਤਨੀ ਛੋਟ ਦਿੱਤੀ ਹੈ ਆਪਣੇ ਅਨੁਭਵ ਦੇ ਸਾਥ ਪਰ ਜੇ ਤੂੰ ਧਾਰਮਿਕ ਕਰਮ ਕਰੇ ਸੇਵਾ ਕਰਤ ਹੋਏ ਨਹਿ ਕਾਮੇ ਕੋਈ ਕਾਮਨਾ ਨਾ ਰੱਖੇ ਕਾਹੂ ਬਲ ਕੀ ਇੱਛਾ ਨਾ ਹੀ ਵਾਝੇ ਨੀਤੀ ਸ਼ੈ ਨੂੰ ਪੜ੍ਹ ਕੇ ਪਤਨੇ ਕਿਤਨੇ ਇਸ ਤਰ੍ਹਾਂ ਦੇ ਵਿਦਵਾਨ ਮੈਨੋ ਇੰਗਲੈਂਡ ਦੇ ਵਿੱਚ ਮਿਲੇ ਕਹਿੰਦੇ ਕਿ ਗਿਆਨੀ ਜੀ ਠੀਕ ਤੁਹਾਡੀ ਗੱਲ ਪਕੜ ਵਿੱਚ ਆ ਗਈ ਹੈ। ਹੰਦ ਦੀ ਕਾਮਨਾ ਹੀ ਮਨੁੱਖ ਨੂੰ ਕੰਮ ਕਰਾਉਂਦੀ ਹੈ। ਹੰਦ ਦੀ ਇੱਛਾ ਹੀ ਮਨੁੱਖ ਨੂੰ ਕੰਮ ਕਰਾਉਂਦੀ ਹੈ। ਮਨੁੱਖ ਤੇ ਸੁਸਤ ਹੋ ਜਾਏਗਾ, ਆਲਸੀ ਹੋ ਜਾਏਗਾ, ਕੁਝ ਵੀ ਨਹੀਂ ਕਰੇਗਾ ਅਗਰ ਬਲ ਦੀ ਇੱਛਾ ਨਹੀਂ ਹੈ। ਮੈਂ ਖੈਰ ਇੱਕ ਲੁਕਤਾ ਸਮਝਿਆ ਨਹੀਂ ਗਿਆ। ਇਸੇ ਵਾਸਤੇ ਕਹਿੰਦੇ ਨੇ ਧਰਮ ਨੂੰ ਸਮਝਣਾ ਬੜਾ ਔਖਾ ਹੈ। اتنی سوکھی کھیڈ نہیں ہے کہ کوئی بچیاں دی کھیڈ نہیں ہے کبیر کبھی کہ لوگ لوگانے کھلونا جان لوگاں نے کڈونا نے نہیں بڑی بکھڑی گل ہے بڑی باریک گل ہے کوئی بھی تیرے اندر اچھا ہے اگر تو کچھ گناہ بھی کر بیٹھے پاپ بھی کر بیٹھے ہیں ਤੇ ਇਹ ਹੁਣ ਤੇਰੇ ਅੰਦਰ ਇੱਛਾ ਹੈ ਇਹਨੂੰ ਦਵਾ ਆਬ ਸੁਣ ਕੇ ਹੈਰਾਨ ਹੋ ਵੇ ਕੋਈ ਹੋਰ ਨੁਕਤਾ ਨਾ ਲੈ ਲੈਣਾ ਅਨਭਵੀ ਪੁਰਸ਼ ਕੰਨ ਨੇ ਇੱਛਾ ਵੀ ਚਾਹਤਾ ਖੁਦਾ ਤੇ ਛੋੜ ਦੋ ਇਹ ਜੋਸ਼ ਪੁਸ਼ਤਾ ਰਾ ਗੁਨਾਹੋਂ ਕਾ ਖੁਦਾ ਤੇ ਛੋੜ ਦੋ ਇਹ ਜੋਸ਼ पुष्ट आ गुनाहों का चलोगे अपने सर पर रख के ये बारे गेरा का बटक अपने सिर दे उते रख के कितने शिड़ तक बोझ ढोवेगा कदों तक ढोवे क्यों एक गुनाह नु धौंदियां दौंदियां भी दस कर बैठेगा दान करदियां करदियां भी पता नहीं कितनी बेईमानी कर जाएगा ਵਾਅਖ ਕਰਦੇ ਆ ਕਰਦੇ ਆ ਵੀ ਪਤਾ ਨਹੀਂ ਤੂੰ ਕਿਤਨਾ ਝੂਠ ਬੋਲ ਜਾਏਂ ਸਦ ਸੰਗ ਕਰਦੇ ਆ ਕਰਦੇ ਆ ਵੀ ਪਤਾ ਨਹੀਂ ਤੂੰ ਕਿਤਨੇ ਹੀ ਕੋ ਸੰਗਤ ਕਰ ਲੈਣੇ ਇਹ ਕਿਥੇ ਕਿਸ ਤਰ੍ਹਾਂ ਦੌੜੇਂ ਖੁਦਾ ਤੇ ਛੋੜ ਲੋ ਇਹ ਜੋਸ਼ ਉਸਤਾ ਰਾ ਗੁਨਾਹਾਂ ਦਾ ਇਹ ਜੋ ਤੂੰ ਟੋਕਰਾ ਛੁਕਿਆ ਹੋਇਆ ਗੁਨਾਹਾਂ ਦਾ ਬਈ ਮੈਂ ਛੁੱਟਣਾ ਹੈ ਕਿਧਰੇ ਛੁੱਟਣਾ ਹੈ ਤੇਰੇ ਗੁਨਾਹ ਕੋਈ ਵੀ ਕਬੂਲ ਕਰਨ ਨੂੰ ਤਿਆਰ ਨਹੀਂ ਹੋਵੇਗਾ ਤੂੰ ਕਿੱਥੇ ਸੁਟੇਗਾ ਰੱਬ ਦੇ ਅੱਗ ਵਿੱਚ ਸੁਟੇ ਓਇ ਲੈ ਲੈ ਓਇ ਲੈ ਲੈ ਪੰਡਤ ਦਯਾਰਾਮ ਨੂੰ ਮੈਂ ਇੱਕ ਦਿਨ ਪੜ ਰਿਹਾ ਸੀ ਉਹ ਕਹਿੰਦਾ ਹੈ اے ਮੇਰੇ ਪ੍ਰਭੂ ਮੇਰਾ ਵੀ ਜੀ ਕਰਦਾ ਤੇਰੇ ਚਰਨਾਂ 'ਚ ਕੁਝ ਅਰਪਣ ਕਰਾਂ ਪਰ ਮੈਂ ਉਹੀ ਅਰਪਣ ਕਰਨਾ ਚਾਹੁੰਦਾ ਜੋ ਮੇਰਾ ਹੋਵੇ ਇਹ ਕੀ ਤੇਰੀ ਚੀਜ਼ ਤੇ ਰੱਖੋਂ ਰੱਖ ਤਿਆਂ ਇਹਦੇ ਨਾਲ ਮੈਨੂੰ ਖੁਸ਼ੀ ਨਹੀਂ ਮਿਲੇਗੀ ਮੈਨੂੰ ਖੁਸ਼ੀ ਤੇ ਤਾਂ ਮਿਲੇਗੀ ਕੁਵੇਂ ਮੈਂ ਆਪਣੀ ਚੀਜ਼ ਤੇ ਰੱਖਾਂ ਇਹ ਤਨ ਤੈਨੂੰ ਭੇਟ ਕਰਾਂ ਇਹ ਨਾ ਮੈਂ ਬਣਾਇਆ ਨਾ ਮੈਂ ਖਰੀਦਿਆ ਤੇਰਾ ਦਿੱਤਾ ਹੈ ਇਹ ਸਭ ਨੈਣ ਨਖਸ ਤੇ ਪ੍ਰਾਣਾ ਦੀ ਹਰਕਤ ਇਹ ਸਰੀਰ ਦੇ ਅੰਦਰ ਚੱਲ ਰਹੀ ਸਾਰੀ ਮਸ਼ੀਨ ਜੀ ਇਹ ਤੇਰੀ ਕਰਾਮਾਤ ਤੇਰੀ ਦਿੱਤੀ ਹੋਈ ਹੈ ਇਹ ਆਪਣਾ ਹੈ ਹੀ ਨਹੀਂ ਤਾਂ ਇਹ ਕੀ ਤੇਰੇ ਅਗੋਂ ਰੱਖਣਾ ਤੇ ਪ੍ਰਭੂ ਇਹ ਵੀ ਸੁਣ ਲੈ ਇਹ ਮਨ ਵੀ ਮੈਂ ਨਹੀਂ ਬਣਾਇਆ ਇਹ ਵੀ ਤੇਰਾ ਦਿੱਤਾ ਹੋਇਆ ਹੈ ਇਹ ਕੀ ਤੇਰੇ ਅਗੋਂ ਰੱਖਣਾ ਤਨ ਤੇ ਮਨ ਦੀ ਸ਼ਕਤੀ ਨਾਲ ਜੋ ਮੈਂ ਧਨ ਕਮਾਇਆ ਹੈ ਤੇ ਇਹ ਮੇਰਾ ਕਿਸ ਤਰ੍ਹਾਂ ਹੋ ਗਿਆ ਕਿਉਂਕਿ ਤਨ ਤੇਰਾ ਦਿੱਤਾ ਹੋਇਆ ਮਨ ਤੇਰਾ ਦਿੱਤਾ ਹੋਇਆ ਤੇ ਸੂਝ ਸਮਝ ਨਾਲ ਤੇ ਸਰੀਰਕ ਬਲ ਨਾਲ ਮੈਂ ਧਨ ਕਮਾਇਆ ਇਹ ਤੇਰੇ ਅੱਗੋਂ ਰੱਖਦੇ ਆ ਤੇ ਇਹ ਵੀ ਤੇ ਤੇਰਾ ਹੀ ਹੈ ਤੇਰਾ ਦਿਆ ਤੂੰ ਦੇ ਕੇ ਹਰ ਪੌ ਰਵਲਾਦਤ ਕਹਿੰਦੇ ਨੇ ਦਿੱਤਾ ਤੇਰਾ ਹੋਇਆ ਤੇ ਕੀ ਤੇਰੇ ਅੱਗੋਂ ਰੱਖ ਤਨ ਤੇਰਾ ਮਨ ਤੇਰਾ ਧਨ ਤੇਰਾ ਮੈਂ ਉਹੀ ਕੁਛ ਰੱਖਣਾ ਚਾਹੁੰਦਾ ਜੋ ਮੇਰਾ ਹੋਵੇ ਦਇਆ ਰਾਮ ਕਹਿੰਦੇ ਨੇ ਖੁਸ਼ੀ ਮੈਨੂੰ ਤਾਂ ਮਿਲੇਗੀ ਮੇਰੀ ਚੀਜ਼ ਤੋਂ ਕਬੂਲ ਕਰਨਾ ਹੈ ਉਹ ਇੰਜ ਲਿਖਦਾ ਹੈ ਜਿਵੇਂ ਪ੍ਰਭੂ ਨੇ ਆਖਿਆ ਠੀਕ ਹੈ ਜੋ ਤੇਰਾ ਹੈ ਉਹੀ ਮੇਰੇ ਅੱਗੋਂ ਅਰਪਣ ਕਰ ਦੇ ਤੋ ਪਤਾ ਹੈ ਦਇਆ ਰਾਮ ਕੀ ਕਹਿੰਦੇ ਨੇ میرا تو صرف میرے گناہ نے میرے پاپ نے میرے کو نہیں ہے کچھ بھی گلتیاں نے بولنا نے گناہ نے پاپ نے اے پربو جے جی قبول کرنا چاہے تو میں تیرے چرنا چ رکھ دیا باقی اپنے تعری کو نہیں خدا کو سونپ دو اے جوش ਉਸ ਤਾਰਾ ਗੁਨਾਹਾਂ ਦਾ ਚਲੋਗੇ ਆਪਣੇ ਸਰ ਪਰ ਰੱਖ ਕੇ ਇਹ ਬਾਰੇ ਗਿਰਾਹ ਕਰ ਤਾ ਇਤਨਾ ਭਾਰ ਆਪਣੇ ਸਿਰ ਤੇ ਕਿੱਥੇ ਤੱਕ ਡੋਵੇਂਗਾ ਕਿੱਥੇ ਤੱਕ ਡੋਵੇਂਗਾ ਇਹ ਟੋਕਰਾ ਤੇਰਾ ਕਿਸੇ ਨੇ ਨਹੀਂ ਲੈਣਾ ਰੱਬ ਦੇ ਅੱਗੋਂ ਹੀ ਰੱਖ ਲੈ ਅਰਪਣ ਕਰ ਦੇ ਕਾਹੂ ਬੰਦ ਕੇ ਇੱਛਾ ਨਹੀਂ ਵਾਂਛੇ ਕਿਸੇ ਤਰ੍ਹਾਂ ਦੀ ਇੱਛਾ ਆਪਣੇ ਮਨ ਦੇ ਚਨਾਰ ਹੈ ਕੋਈ ਇੱਛਾ ਹੈ ਜੈਸੇ ਉਸ ਫਕੀਰ ਨੇ ਕਿਹਾ ਕੀ ਛੇ ਬਸ ਇੱਛਾ ਕੋਈ ਨਾ ਹੋਵੇ ਐ ਇੱਛਾ ਹੈ ਇਸ ਬਾਰੇ ਨੁਕ ਤੇ ਕਿਧਰੇ ਪਕੜ ਲਓ ਤੇ ਖੇਡ ਅਜ ਹੀ ਸਮਝ ਦੇ ਚਾਹ ਹੈ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਇੱਕ ਹੋਰ ਸੰਤ ਵਿਚੇ ਤੇ ਆ ਜਾਂਦਾ ਹੈ ਇੱਕ ਕਸ਼ਮੀਰ ਦੇ ਚੋਇਆ ਹੈ ਤਾਰ ਗਰਜਬਦੀ ਗੰਧੇ ਇਹ ਵਿਚਾਰਾ અત્યੰਤ ਮੁਖਲਿਸ ਬੜਾ ਗਰੀਬ ਧਨ ਗੁਰੂ ਰਾਮਦਾਸ ਜੀ ਮਹਾਰਾਜ ਜੈਸੇ ਗੁੰਗਣੀਆਂ ਵੇਚਦੇ ਸਨ ਕੋਈ ਕਾਬਲੇ ਛੋਲੇ ਚਿੱਟੇ ਚਨੇ ਇਹ ਛੋਲੇਆਂ ਦਾ ਖੋਚ ਲੰਦਾ ਸੀ ਕਰਵਾਦੀ ਰੋਜ਼ ਸਵੇਰੇ ਬਣਾ ਦਿੰਦੀ ਸੀ ਕੇ ਬਾਜ਼ਾਰ ਦੇ ਚ ਬੈਠ ਜਾਂਦਾ ਸੀ ਵੇਚ ਕੇ ਆਪਣੀ ਉਭਜੀਵਕਾ ਚਲੰਦਾ ਸੀ ਇੱਕ ਦਿਨੇ ਇੱਕ ਮਨੁੱਖ ਦੇ ਕੋਲ ਖੋਟੇ ਸਿੱਕੇ ਸਨ ਪੰਜ ਸੱਤ ਦੁਕਾਨਾਂ ਤੇ ਗਿਆ ਲੈ ਕੇ ਸੇਨੇ ਨਹੀਂ ਅੱਗੋਂ ਬੈਠਾ ਸੀ ਅਤਾਰ ਖੌਚਾ ਲੈ ਕੇ ਛੋਲੇ ਆ ਗਾ ਬਾਵੇਂ ਉਹਨੇ ਛੋਲੇ ਖਾਣੇ ਵੀ ਨਹੀਂ ਸੰਭ پر دیکھ ل شاید چل جائے چل دے تو ٹھیک ہے کھوٹا تو سکھا ہے دو سکے دے آخیا چھوڑے دے, دے, دے دیتے. اور سکے رکھ دے جن پانچ چھ کھوٹے سکے سن اے دو تین دن فقیر کو چلا ہے ਪੈਸੇ ਖੋਟੇ ਦੇ ਕੇ ਜਾਵੇ ਸੌਦਾ ਖਰਾ ਲੈ ਕੇ ਜਾਵੇ ਜਦ ਕੇ ਦੁਨੀਆ ਚ ਇਸ ਤਰ੍ਹਾਂ ਹੁੰਦਾ ਹੈ ਪੈਸੇ ਸੁੱੱਚੇ ਸਹੀ ਲੈ ਲੈਂਦੇ ਨੇ ਸੌਦਾ ਖੋਟਾ ਦਿੰਦੇ ਨੇ ਪੈਸੇ ਤੇ ਖਰੇ ਲੈ ਲੈਂਦੇ ਨੇ ਬਹੁਤੇ ਸੌਦਾ ਖੋਟਾ ਦਿੰਦੇ ਨੇ ਇਹ ਵੀ ਮੇਰਾ ਤਜਰਬਾ ਹੈ ਪੈਸੇ ਠੀਕ ਲੈ ਲੈਂਦੇ ਨੇ ਵਸਤੂ ਠੀਕ ਨਹੀਂ ਦਿੰਦੇ ਉਹਨੇ ਪੈਸੇ ਤੇ ਖੋਟੇ ਲੈ ਲਏ ਵਸਤੂ ਠੀਕ ਦੇ ਦਿੱਤੀ ਸੌਦਾ ਖਰਾ ਦੇ ਦਿੱਤਾ ਫਿਰ ਉਸ ਬੰਦੇ ਦੇ ਰਾਹੀਂ ਗੱਲ ਕਿਦਰੇ ਮਸ਼ਹੂਰ ਹੋ ਗਈ ਅਤੇ ਖੋਟੇ ਸਿੱਕੇ ਵੀ ਲੈ ਲੈਂਦਾ ਹੁਣ ਜਿਨ੍ਹਾਂ ਜਿਨਾ ਕੋਲ ਸਨ ਸਾਰੇ ਉੱਥੇ ਹੀ ਚੜਾ ਜਿਨ੍ਹਾਂ ਜਿਨਾ ਕੋਲ ਸੀ ਭਈ ਲੈ ਲੈਂਦਾ ਅਤੇ ਲੈ ਲੈਂਦਾ ਨਾ ਕਰਦਾ ਹੀ ਨੇ ਇਹ ਰੋਜ਼ ਦੀ ਕਿਰਿਆ ਬਣ ਗਈ ਇੱਕ ਦੋ ਬੰਦੇ ਛਿੰਚਾਰ ਬੰਦੇ ਰੋਜ਼ ਹੀ ਆ ਜਾਂਨ ਖੋਟੇ ਸਿੱਕੇ ਲੈ ਕੇ ਉਹ ਵਿਚਾਰਾ ਰੱਖ ਲੈਂਦਾ ਤੇ ਖਰਾ ਸੌਦਾ ਦੇ ਦਿੰਦਾ ਇੱਥੇ ਵੇਚਣ ਵਾਲਾ ਠਗਾ ਜਾਂਦਾ ਹੈ ਖਰੀਦਣ ਵਾਲੇ ਤੇ ਨਹੀਂ ਠਗਦੇ ਆਮ ਬਾਜ਼ਾਰ ਵਿੱਚ ਗ੍ਰਾਹਕ ਠਗਾ ਜਾਂਦੇ ਨੇ ਦੁਕਾਨਦਾਰ ਨਹੀਂ ਠਗਾਉਂਦੇ ਮੁਸਤਕਿਲ ਆ ਗ੍ਰਾਹਕ ਠਗਾ ਜਾਂਦੇ ਨੇ ਵਸਤੂ ਖੋਟੀ ਲੈ ਲੈ ਪੈਸੇ ਖਰੇ ਦੇ ਦਿੱਤੇ ਪਰ ਉਹ ਵਸਤੂ ਖਰੀਦ ਲੈ ਰਿਹਾ ਪੈਸੇ ਖੋਟੇ ਲੈ ਅੱਜ ਸਵੇਰੇ ਫਜਰ ਦੀ ਨਮਾਜ਼ ਪੜਨ ਤੋਂ ਬਾਅਦ ਖੁਦਾ ਦੇ ਗੋਹ ਦੁਆ ਕਰਨ ਤੋਂ ਬਾਅਦ ਜਦ ਘਰ ਵਾਲੇ ਕੋ ਮੰਗੇ ਆ ਖਾਓਚਾ ਤਿਆਰ ਕੀਤਾ ਉਹਨੇ ਖੋਟੇ ਸਿੱਕਿਆਂ ਦੀ थैਲੀ ਅੱਗੋਂ ਰੱਖ ਦਿੱਤੀ ਅੱਖੇ ਅੱਜ ਮੈਂ ਨਹੀਂ ਤਿਆਰ ਕਰ ਸਕੀ ਕਿਉਂ ਕਰਦੇ ਜੇ ਖੋਟੇ ਹੀ ਸਿੱਕੇ ਖਰੇ ਤੇ ਰਹਿ ਗਏ ਮੈਂ ਬਾਜ਼ਾਰ ਵਿੱਚ ਗਈਆਂ ਛੋਲੇ ਖਰੀਦਣ ਵਾਸਤੇ ਨਹੀਂ ਦਿੱਤੇ ਮੈਨੂੰ ਕਿਸੇ ਨੇ ਇਹ ਖੋਟੇ ਫਿਰ ਮੈਂ ਮਸਾਲੇ ਲੈਣ ਵਾਸਤੇ ਗਈਆਂ ਨਹੀਂ ਦਿੱਤੇ ਕਿਸੇ ਨੇ ਇਹ ਖੋਟੇ ਨੇ ਸਿੱਕੇ ਫਿਰ ਮੈਂ ਤੇਲ ਲੈਣ ਵਾਸਤੇ ਗਈਆਂ ਉਹਨਾਂ ਨੇ ਵੀ ਨਹੀਂ ਲਏ ਇਹ ਖੋਟੇ ਸਿੱਕੇ ਸਾਰੀਆਂ ਦੁਕਾਨਾਂ ਤੋਂ ਵਾਪਸ ਆ ਗਈਆਂ ਕਿਸੇ ਨੇ ਮਸਾਲਾ ਨਹੀਂ ਦਿੱਤਾ ਕਿ ਉਹ ਨਹੀਂ ਦਿੱਤਾ ਚਨੇ ਨਹੀਂ ਦਿੱਤੇ ਤਾਂ ਹੁਣ ਮੈਂ ਖੋਚਾ ਕੇ ਖੋ ਬਣਾਵਾਂ ਕਿਸ ਤਰ੍ਹਾਂ ਛੋਲੇ ਤਿਆਰ ਕਰਾਂ ਇਹ ਖੋਟੇ ਸਿੱਕੇ ਉਹਨਾਂ ਖੋਟਿਆਂ ਸਿੱਕੇ ਨੂੰ ਹੱਥ ਦੇ ਚ ਰੱਖ ਕੇ ਤੇ ਮੂੰਹ ਉੱਪਰ ਕਰਕੇ ਦੁਆ ਕਰਦਾ ਹੈ ਕਦਾ ਮੈਨੂੰ ਪਤਾ ਸੀ ਸਿੱਕੇ ਖੋਟੇ ਐਸਾ ਨਹੀਂ ਕਿ ਮੈਨੂੰ ਪਤਾ ਨਹੀਂ ਸੀ ਪਤਾ ਸੀ ਮੈਂ ਰੱਖ ਲੈਂਦਾ ਰਿਆਂ ਇਸ ਆਸਾ ਨਾਲ ਰੱਖ ਲੈਂਦਾ ਰਿਆਂ ਮੈਂ ਖੁਦ ਵੀ ਖੋਟਾਂ ਕਿਦਰੇ ਤੇਰੇ ਦਰ ਤੇ ਆਵਾਂ ਤੂੰ ਮੈਨੂੰ ਵਾਪਸ ਨਾ ਕਰ ਦੇ ਮੈਂ ਇਸ ਕਰਕੇ ਰੱਖ ਲੈਂਦਾ ਰਿਆਂ ਮਨ ਜਦ ਮੈਂ ਤੇਰੇ ਕੋਲਾਵਾਂ ਤੂੰ ਮੈਨੂੰ ਕਬੂਲ ਕਰ ਲੈ ਪਰਵਾਨ ਕਰ ਲੈ ਇਹ ਦੁਆ ਕਬੂਲ ਕਰ ਪਰਵਾਨ ਹੋ ਗਈ ਕੋਈ ਇੱਛਾ ਨਹੀਂ ਇੱਛਾ ਇਹ ਹੀ ਹੈ ਕਿ ਇੱਛਾ ਕੋਈ ਨਾ ਹੋਵੇ ਲੇਕਿਨ ਕਮਾਲ ਦੀ ਗੱਲ ਇਨਾ ਸਿੱਕਿਆਂ ਨੂੰ ਅੱਗੇ ਕਰਕੇ ਕਹਿੰਦੇ ਪ੍ਰਭੂ ਤੇਰੇ ਕੋਲਾਵਾਂ ਤੂੰ ਕਬੂਲ ਕਰ ਲੈ ਪਰਵਾਨ ਕਰ ਲੈ ਅਤਾਰ ਨਾਮ ਦਾ ਕੇ ਸਕੇ ਸੂਫੀ ਸੰਤਾਂ ਦੇ ਚੋਂ ਆਪਣੇ ਖਾਸ ਐਮੀਅਤ ਰੱਖਦਾ ਹੈ ਖਾਸियत ਰੱਖਦਾ ਹੈ ਅੱਜ ਦਾ ਇਹ ਪਾਵਨ ਪਵਿੱਤਰ ਵਾਕ ਉਸਤਾਦੀ ਵਾਕ ਜਿਸ ਢੰਗ ਨਾਲ ਸੁਣਾਇਆ ਜਾਂਦਾ ਹੈ ਤੇ ਕਥਾ ਕੀਤੀ ਜਾਂਦੀ ਹੈ ਮੇਰਾ ਮਨ ਸਹਿਮਤ ਨਹੀਂ ਆਉਂਦਾ ਇਸ ਦੇ ਨਾਲ ਕਿਦਰੇ ਮੇਰਾ ਹੰਕਾਰ ਵੀ ਨਾ ਸਮਝ ਲੈਣਾ ਤੇ ਮੈਂ ਫਿਰ ਖੁੱਲ ਕੇ ਗੱਲ ਕਰਦਾ ਵੀ ਨਹੀਂ ਆਉਂਦਾ ਕਿਉਂਕਿ ਬਹੁਤੇ ਤੇ ਕਰਮ ਕਾਂਡ ਹੀ ਆਉਂਦੇ। ਬਥੇਰੇ ਤੇ ਕਰਮ ਕਾਂਡ ਹੀ ਨੇ। ਤੇ ਛਾਵਾਂ ਕਰਕੇ ਗੁਰਦੁਆਰੇ ਆਵਣੇ, ਕਾਮਨਾਵਾਂ ਕਰਕੇ ਚਲੀਏ ਕਟਣੇ ਨੇ, ਹੋਰ ਸੌ ਸਿਆਪੇ ਕਰਨੇ ਨੇ। ਤੇ ਕਾਮਨਾ ਨਹੀਂ ਪੂਰੀ ਹੋਈ ਤੇ ਫਿਰ ਮਜ਼ਾਰਾਂ ਤੇ ਜਾਣਾ ਹੈ, ਮੜੀਆਂ ਤੇ ਜਾਣਾ ਹੈ, ਕਬਰਾਂ ਤੇ ਜਾਣਾ ਹੈ। ਹੁਣ ਕੌਣ ਇਹਨਾਂ ਨੂੰ ਦੱਸੇ ਰੱਬ ਮਰ ਗਿਆ ਜੋ ਕਬਰ ਤੇ ਜਾਂਦੇ ਪਏ। ਉਹ ਤੇ ਸਦ ਜੀਵਨ ਹੈ। ਸਦਾ ਦੀ ਜ਼ਿੰਦਗੀ ਹੈ। ਮੇਛੜੀ ਜ਼ਿੰਦਗੀ ਹੈ ਪਰ ਕਾਮਨਾਵਾਂ ਭਟਕਾਉਂਦੀਆਂ ਨੇ ਇਤਨਾ ਭਟਕਾਉਂਦੀਆਂ ਨੇ ਕਿ ਮੁਰਦਿਆਂ ਦੀ ਪੂਜਾ ਕਰਨ ਤੇ ਵੀ ਮਜਬੂਰ ਕਰ ਦਿੰਦੀਆਂ ਨੇ ਕਬਰਾਂ ਦੀ ਪੂਜਾ ਵੀ ਉੱਪਰ ਵੀ ਮਜਬੂਰ ਕਰ ਦਿੰਦੀਆਂ ਨੇ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਦੁਬਦਾ ਨਾ ਪੜੋ ਹਰ ਦਿਨ ਅਵਰ ਨ ਪੂਜੋ ਮੜੀ ਮਥਾਣ ਨ ਜਾਇ ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾ ਤ੍ਰਿਸ਼ਨਾ ਨਾਮੁ ਭੁਜਾਈ ਇਕ ਸ਼ਾਮਾਂ ਦਾ ਪਰਬਲ ਵੇ ਨਿਰੰਤਰ ਵੇ ਤ੍ਰਿਸ਼ਨਾ ਬਣ ਜਾਂਦਾ ਹੈ। ਉਹ ਤ੍ਰਿਸ਼ਨਾ ਐਸੀ ਅਗਨ ਹੈ ਅੰਦਰ ਸਾਰੇ ਗੁਣਾਂ ਨੂੰ ਸਾੜ ਕੇ ਸੂਰ ਕਰ ਦਿੰਦੀ ਹੈ। ਤ੍ਰਿਸ਼ਨਾ ਲੋ ਮਨੋਖ ਦੇ ਅੰਦਰ ਕੋਈ ਗੁਣ ਨਹੀਂ ਕਿਸੇ ਪ੍ਰਕਾਰ ਦਾ ਜੋ ਹੈ ਕੋਈ ਗੁਣ ਨਹੀਂ ਹੁੰਦਾ। ਮੇਰੇ ਹਿਸਾਬ ਨਾਲ ਗੁਸਤਾਖੀ ਮਾਫ ਮੈਂ ਬਾਰ ਬਾਰ ਇਸ ਵਾਸਤੇ ਕਹਿ ਰਿਹਾ ਕਿਉਂਕਿ ਬਹੁਤ ਕਈ ਵਾਰ ਖੜ੍ਹਣੇ ਟਕਰ ਜਾਂਦੇ ਨੇ ਤੇ ਆਪਣੇ ਕੋਲ ਇਤਨੀ ਅਕਲ ਹੁੰਦੀ ਤੇ ਜੇ ਉਹਨਾਂ ਦਾ ਜਵਾਬ ਲਈਏ ਇਸ ਵਾਸਤੇ ਆਪ ਆਪਣੀ ਬੁਧ ਹੈ ਦੇਤੀ ਬਰਣਾ ਤੇ ਬੰਦ ਬੰਦ ਤੋਏ ਤੇ ਪਰਮਾਤਮਾ ਜਦ ਮਿਲਦਾ ਤੇ ਕੋਈ ਇੱਛਾ ਨਹੀਂ ਰਹਿੰਦੀ ਤੇ ਹੁਣ ਹੋਰ ਸੁਣ ਲੋ ਪਰਮਾਤਮਾ ਉਦੋਂ ਮਿਲਦਾ ਜਦ ਕੋਈ ਇੱਛਾ ਹੁੰਦੀ ਹੈ ਉਦੋਂ ਮਿਲਦਾ ਇਦੋਂ ਦੇ ਨੁਕਤੇ ਮੈਂ ਫਿਰ ਤੁਹਾਡੇ ਸਾਹਮਣੇ ਪ੍ਰਭੂ ਜਦ ਮਿਲਦਾਏ ਤਾਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ ਪਰ ਪ੍ਰਭੂ ਉਦੋਂ ਮਿਲਦਾ ਜਦ ਕੋਈ ਇੱਛਾ ਨਾ ਹੋਵੇ ਨਹੀਂ ਤੇ ਮਿਲਦਾ ਹੀ ਨਹੀਂ ਫਿਰ ਉਹ ਜਿਹੜੀ ਇੱਛਾ ਹੈ ਉਹ ਹੀ ਪੂਰੀ ਹੁੰਦੀ ਰਹੇ ਉਹੀ ਪੂਰੀ ਰਹੇ ਤੇ ਜਦ ਇੱਕ ਇੱਛਾ ਪੂਰੀ ਹੋ ਜਾਏ ਤਾਂ ਅੰਦਰ ਹੋਰ ਉਹ ਮੰਗ ਪੈਦਾ ਹੋ ਜਾਂਦੀ ਹੈ ਤੇ ਪੂਰੀ ਹੋ ਗਈਏ ਹੋਰ ਇੱਛਾ ਹੋਰ ਇੱਛਾ ਹੋਰ ਇੱਛਾ ਏ ਫਿਰ ਨਿਰ ਨਿਰੰਤਰ ਇਛਾਵਾਂ ਦਾ ਵੇ ਬਹੁਤ ਵੱਡਾ ਦਰਿਆ ਬਣ ਜਾਂਦਾ ਹੈ। ਔਰ ਇਸੇ ਚੀ ਮਨੋਕ ਡੁੱਬ ਜਾਂਦਾ ਹੈ। ਇਸੇ ਚੀ ਮਨੋਕ ਵਰਤ ਹੋ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਮਹਾਨ ਵਾਕ। ਜੀ ਦਾ ਸਾਰੰਸ਼ ਮੇਰੇ ਸਾਹਮਣੇ ਜੋ ਹੈ ਰੱਖ ਦਿੱਤਾ ਹੈ। ਸਾਰ ਤੱਤ ਇਹ ਹੈ। ਪਰ ਮੈਂ ਫਿਰ ਅਰਜ਼ ਕਰਾਂ ਮੇਰੇ ਆਪਣੇ ਅਕਲ ਦੇ ਪਿਆਲੇ ਦੇ ਨਾਲ ਤੇ ਹਰ ਇੱਕ ਕੋਲ ਪਿਆਲਾ ਅਲੱਗ ਅਲੱਗ ਹੈ ਤੇ ਸਾਗਰ ਤੇ ਬਹੁਤ ਵੱਡਾ ਹੈ ਹੁਣ ਸਾਰਾ ਸਾਗਰ ਤੇ ਪਿਆਲੇ ਚ ਆਵੇਗਾ ਨਹੀਂ ਜਿੰਨੀ ਗੱਲ ਪਕੜਦੇ ਚਾਹੀਏ ਤੁਹਾਨੂੰ ਸਰ ਉਹਨਾਂ ਕਰਾ ਦਿੱਤੀ ਹੈ ਹੋਰ ਵੀ ਹੋ ਸਕਦਾ ਹੈ ਇਸ ਤੋਂ ਅੱਗੇ ਵੀ ਹੋ ਸਕਦਾ ਹੈ ਹੋਰ ਵੀ ਖੋਜ ਹੋ ਸਕਦੀ ਹੈ ਪਰ ਮੈਂ ਅਰਜ਼ ਕਰਾਂ ਜਿੰਨੇ ਚਿਰ ਤੱਕ ਇੱਛਾ ਹੈ ਉਨੇ ਚਿਰ ਤੱਕ ਦੁੱਖ ਹੈ ਦੁੱਖ ਹੈ ਧਾਰਮਿਕ ਵਿਰਗਾਂ ਐਸਾ ਕਹਿੰਦੇ ਨੇ ਇੱਛਾ ਗ੍ਰਸੇ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ ਇੱਛਾ ਰਹਿਤ ਮਨੁੱਖ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ ਐ ਫਿਰ ਦੋ ਨੁਕਤੇ ਮੈਂ ਤੁਹਾਨੂੰ ਸਰਨ ਕਰਾਵਾਂ ਇੱਛਾ ਗ੍ਰਸਤ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ ਕਿ ਕਿਛਾ ਬੁਰੀ ਹੋ ਗਈ ਦੂਜੀ ਇੱਛਾ ਰਹਿਤ ਮਨੁੱਖ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ ਕਿਉਂਕਿ ਉਹ ਦੇ ਅੰਦਰ ਸੁੱਖ ਦੀ ਵੀ ਇੱਛਾ ਨਹੀਂ ਹੈ। ਤਾਂ ਕਿਸ ਤਰ੍ਹਾਂ ਦੁਖੀ ਕਰੋਗੇ? ਕਿਵੇਂ ਦੁਖੀ ਕਰੋਗੇ? ਐਸੇ ਮਨੁੱਖ ਨੂੰ ਸੂਲੀ ਤੇ ਵੀ ਤੰਗ ਦੇਓਗੇ, ਦੁਖੀ ਨਹੀਂ ਕਰ ਸਕਦੇ। ਐਸੇ ਮਨੁੱਖ ਨੂੰ ਬਲਦੀ ਦੇਗ ਦੇ ਚ ਵੀ ਬਿਠਾ ਦੋਗੇ, ਦੁਖੀ ਨਹੀਂ ਕਰ ਸਕਦੇ। ਪਰ ਇੱਛਾ ਗ੍ਰਸਤ ਮਨੁੱਖ ਹੁੱਲਾਂ ਦੀ ਸੇਜ ਤੇ ਵੀ ਬੈਠਾ ਹੋਵੇਗਾ, ਤੜਪਦਾ ਰਹੇਗਾ। ਉਰਲਾਂਦਾ ਰਹੇਗਾ। ਬੇਜ਼ਾਰ ਰਹੇਗਾ। ਪਰੇਸ਼ਾਨ ਰਹੇਗਾ ਇੱਛਾ ਰਹਿਤ ਮਨੁਖ ਅਗਰ ਭੁੱਖਾ ਵੀ ਹੈ ਤੋ ਸੁਖ ਦੇਚੈ ਇੱਛਾ ਗ੍ਰਸਥ ਮਨੁਖ ਦਾ ਪੇਟ ਆਪਰੇ ਹੋਇਆ ਤਾਂ ਵੀ ਦੁਖੀ ਹੈ ਤੋ ਜੇ ਭੁਖ ਦੇ ਤਾ ਇਤ ਹੈ ਰਾਜਾ ਦੁਖ ਵਿੱਚ ਸੁਖ ਮਨਾਏ اے ਪ੍ਰਭੂ ਭੁਖ ਹੈ ਚਲੋ ਇਹ ਭੁੱਖ ਨਾਲ ਹੀ ਅਸੀਂ ਆਪਣੇ ਆਪ ਨੂੰ ਤ੍ਰਿਪਤ ਕਰਦੇ ਹਾਂ ਤ੍ਰਿਪਤ ਕਰਦੇ ਹਾਂ ਹੁਣ ਰਜੇਵੇਂ ਦੀ ਇੱਛਾ ਵੀ ਨਹੀਂ ਭੁੱਖ ਹੈ ਤਾਂ ਭੁੱਖ ਕਰੋ ਇਹ ਵੀ ਪਰਵਾਹ ਨਹੀਂ ਜੇ ਭੁੱਖ ਦੇ ਤਾਂ ਇਤਹੀ ਰਾਜਾ ਮੈਂ ਫਿਰ ਅਰਜ਼ ਕਰਾਂ ਕਿ ਮੈਂ ਕਹਿ ਸਕਦਾ ਇਸ ਅਵਸਥਾ ਨੂੰ ਹਾਸਲ ਕਰਨਾ ਅਤਿਅੰਤ ਗਠਨ ਹੈ ਇਹੀ ਕਾਰਨ ਹੈ ਜਦ ਕੋਈ ਕਰੋੜਾਂ ਚ ਇੱਕ ਅਦ ਬ੍ਰੰਗ ਨਹੀਂ ਹੁੰਦਾ ਟਿਕਾ कोटण में नानकऊ नारायण जय जी कम बड़ा ओके ते अवस्था बड़ी औख्याई नाल जो है बनदी है धन गुरु अर्जुन देव जी महाराज दा ए वाक सरवन करो तुच्छ बुद्धि अनुसार मैं अखरि अर्थ थौडे सामने रखा प्यार नाल लखो सतनाम श्री ਚਾਰੋਂ ਪਾਸੇ ਜੋ ਵਿਆਪਕ ਬਲ ਹੈ ਸ਼ਕਤੀ ਹੈ ਇਹੀ ਪ੍ਰਭੂ ਹੈ ਪਰਮਾਤਮਾ ਇੱਕ ਵਿਆਪਕ ਸ਼ਕਤੀ ਹੈ ਆਨੰਦ ਸਰੂਪ ਹੈ ਚੇਤਨ ਹੈ ਔਰ ਸਤ ਹੈ ਸਤ ਚਿਤ ਆਨੰਦ ਕਹਿੰਦੇ ਨੇ ਸਤ ਸੁਹਾਣ ਸਦਾ ਮਨ ਚਾਉ ਸਤਿਅੰ ਸ਼ਿਵੰ ਸੁੰਦਰੰ ਵਿਆਪਕ ਹੈ ਇਹ ਸ਼ਕਤੀ ਆਨੰਦ ਸਰੂਪ ਹੈ ਚੇਤਨ ਹੈ ਸਾਰੇ ਪਦਾਰਥਾਂ ਸਾਰੇ ਰਸਾਂ ਦਾ ਇਹ ਕੇਂਦਰ ਹੈ ਮਹਾਰਾਜ ਕਹਿੰਦੇ ਨੇ ਉਹਨੇ ਮੇਰੇ ਸਿਰ ਤੇ ਹੱਥ ਰੱਖਿਆ ਜਿਹਦੀ ਸ਼ਕਤੀ ਜਗਤ ਦੇ ਵਿੱਚ ਵਿਆਪਕ جو ایک مہان شکتی ہے جس دا بل ہر پاسے پھیلے ہویا ہے اس نے میرے سرتے میر بریا حد رکھے ہیں دو میر دی نگاہ نال ایسا ویکھیا اس نے سارے دکھ ناس ہو گئے سارے دکھ اس نے مٹا دیتے ਤੇ ਹੁਣ ਮੈਂ ਫਿਰ ਅਜ ਕਰਾਂ ਦੁੱਖਾਂ ਦਾ ਕਾਰਨ ਕੀ ਹੈ ਇੱਛਾ ਔਰ ਕੋਈ ਦੁੱਖਾਂ ਦਾ ਕਾਰਨ ਨਹੀਂ ਹੈ ਦੁੱਖ ਦਾ ਕਾਰਨ ਹੈ ਇੱਛਾ ਆਸਾ ਵਿੱਚ ਅਤ ਦੁਖ ਗਣਾ RAMKANDI MALLA PEHLA DAN GURU NANAK DEV JI MAHARAJ DE BAO ਆਸਾ ਵਿੱਚ ਅਤ ਦੁਖ ਗਣਾ ਫਿਰ ਕਹਿੰਦੇ ਨੇ ਮਨਮੁਖ ਚਿਤ ਲਾਇਆ ਗੁਰਮੁਖ ਬੈ ਨਿਰਾਸ਼ ਸੁਖ ਬਲ ਪਾਇਆ ਕਿ ਇੱਛਾਵਾਂ ਦਾ ਵੇਗ ਕਿਸ ਦੇ ਅੰਦਰ ਚੱਲਦਾ ਹੈ ਮਨਮੁਖ ਮਨਮੁਖ ਕਿ ਹਰ ਬੰਦਾ ਇੱਛਾਵਾਂ ਦੇ ਵੇਗ ਕਰਕੇ ਤੇ ਪਾਠ ਕਰਦਾ ਹੈ ਦਾਨ ਕਰਦਾ ਹੈ ਪੁੰਨ ਕਰਦਾ ਹੈ ਸੇਵਾ ਕਰਦਾ ਹੈ ਸਭ ਕੁਝ ਤੇ ਇੱਛਾਵਾਂ ਕਰਕੇ ਕਰਦਾ ਹੈ ਥੋੜੇ ਪੰਕਤੀਆਂ ਸੁਣ ਲੈਣਾ ਇਥਾਰਤ ਬੋਲਨੇ ਸਤ ਸੰਗ ਦੇ ਵਿੱਚ ਇੱਕ ਕਲਾਸ ਦੇ ਸਤ ਸੰਗਈ ਨਹੀਂ ਆਉਂਦੇ جمیں سکول تا ایک ہے سکول دا نام بھی ایک ہے وہ دے اندر پرنسپل بھی ایک ہے پر کلاساں تے وقت وقت نہیں پہلی ہے دو جی ہے چوتھی پنجویں ہے نومی دسویں ہے سکول ایک ہے بیلڈنگ ایک ہے پرنسپل ایک ہے پر اندر پڑھن والے ویدیارتی ایک نہیں ہے سب نو وقت وقت مضمون پڑھائے جا رہے ہیں ਸਤ ਸੰਗੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਕੋਈ ਤੇ ਹਾਈ ਕਲਾਸ ਦੇ ਚਲੇ ਗਏ ਨੇ ਦਸਵੀਂ ਚਲੇ ਗਏ ਕੋਈ ਸੱਤਵੀਂ ਅੱਠਵੀਂ ਚਾਉਣਗੇ ਕੋਈ ਦੂਜੀ ਤੀਜੀ ਚਾਉਣਗੇ ਕੋਈ ਪਹਿਲੀ ਚਾਉਣਗੇ ਐਸੇ ਵੀ ਹੋ ਸਕਦੇ ਨੇ ਜਿਨ੍ਹਾਂ ਨੇ ਅੱਜ ਹੀ ਕਿਦਰੇ ਦਾਖਲਾ ਲੈ ਲਿਆ ਹੋਵੇ ਕਿੰਨਾ ਫਿਰ ਕਈ ਵਾਰ ਹੈਰਾਨ ਹੋ ਜਾਂਦਾ ਦਾਖਲਾ ਤੇ ਅੱਜ ਲਿਆ ਹੈ ਤੇ ਸਵਾਲ ਕਰਦੇ ਪੈਣ ਉਹ ਜਿਹੜੇ ਦਗਮੇ ਨੇ ਭਿਆਨ ਗੇ ਪਕੜਦੇ ਭਿਆਨ ਗੇ ਸਮਝਦੇ ਤੋਂ ਫਿਰ ਮੈਂ ਇਸ ਤਰ੍ਹਾਂ ਜਾਨ ਛੁਡਾ ਲੈਂਦਾ ਉਹਨਾ ਮੈਨੂੰ ਨਹੀਂ ਕੁਝ ਪਤਾ ਮੈਨੂੰ ਨਹੀਂ ਕੁਝ ਪਤਾ ਇਸ ਤਰ੍ਹਾਂ ਹੀ ਜਾਨ ਛੁੱਟਦੇ ਜਾਨ ਛੁੱਟਦੇ ਇਹ ਵੀ ਹਕੀਕਤ ਹੈ ਇਹ ਵੀ ਸਚਾਈ ਹੈ ਪੁੱਛਦੇ ਪੈਣੇ ਉਹ ਕੁਝ ਜੋ ਅਦੀ ਬੁੱਧੀ ਦੇਚ ਨਹੀਂ ਆ ਸਕਦਾ पकड़ਦੇ ਚ ਨਹੀਂ ਆ ਸਕਦਾ ਇਹਨਾਂ ਨੂੰ ਅਜੇ ਸਾਰੀਆਂ ਕਲਾਸਾਂ ਚੋਂ ਲੰਘਣਾ ਚਾਹੀਦਾ ਹੈ ਤਾਂ ਜਾ ਕੇ ਕਿਦਰੇ ਖੇਡ ਜੋ ਹੈ ਬਣेंगे ਆਸਾ ਰਿਚ ਅਤ ਦੁਖ ਗਣਾ ਮਨ ਮੁਖ ਤੇ ਚੇਤ ਲਾਇਆ ਦੁੱਖਾਂ ਦਾ ਮੂਲ ਕਾਰਨ ਹੈ ਇੱਛਾ ਦਾਸ ਦਾ ਦੁਖ ਬਿਦਾਰਿਆ ਪ੍ਰਭੂ ਨੇ ਐਸੀ ਮਿਹਰ ਦੀ ਨਿਗਾਹ ਨਾਲ ਦੇਖਿਆ ਸਾਰੀਆਂ ਇੱਛਾਵਾਂ ਦੀ ਪੂਰਤੀ ਕਰ ਦਿੱਤੀ ਸਭ ਦੇ ਇੱਛਾ ਪੂਰੀਆਂ ਜਾਂ ਪਾਇਆ ਅਗੰ ਅਪਾਰਾ ਜਦ ਉਹ ਅਗੰ ਮਿਲਦਾ ਹੈ ਇੱਛਾ ਰਹਿੰਦੀ ਨਹੀਂ ਜਦ ਨਿਰੰਕਾਰ ਮਿਲਦਾ ਹੈ ਸੰਸਾਰ ਦੀ ਕੋਈ ਇੱਛਾ ਰਹਿੰਦੀ ਨਹੀਂ ਜਦ ਅੰਮ੍ਰਿਤ ਮਿਲ ਜਾਂਦਾ ਹੈ ਤਾਂ ਆਮ ਸਾਧਾਰਨ ਪਾਣੀ ਦੀ ਇੱਛਾ ਰਹਿੰਦੀ ਨਹੀਂ ਜਦ ਅੰਮ੍ਰਿਤਮਈ ਭੋਜਨ ਮਿਲ ਜਾਂਦਾ ਹੈ ਤਾਂ ਆਮ ਜਗਤ ਦੇ ਜੋ ਹੈ ਪਦਾਰਥਾਂ ਦਾ ਰਸ ਰਹਿੰਦਾ ਹੀ ਨਹੀਂ ਕਿ ਇੱਕ ਹਕੀਕਤ ਹੈ ਉਹ ਰਸ ਆਵਾ ਤੋਂ ਇਹ ਰਸ ਨਹੀਂ 바ਵਾ ਇੱਕ ਹਕੀਕਤ ਹੈ ਬਾਰਾਜ ਜੀ ਕਹਿੰਦੇ ਨੇ ਨੇ ਮਾੜਨੇ ਸੇਵਕ ਦਾ ਮੈਂ ਦਾਸ ਦਾ ਉਸ ਪ੍ਰਭੂ ਨੇ ਸਾਰਾ ਦੁੱਖ ਨਿਵਰਤ ਕਰ ਦਿੱਤਾ ਹੈ ਮਿਟਾ ਦਿੱਤਾ ਹੈ ਹਾਂਜੀ ਆਹ ਜਰਾ ਕੇ ਉਹ ਗੋਵਿੰਦ ਉਹ ਜੋ ਗੁਰੂ गोविंद ਹੈ ਸ੍ਰਿਸ਼ਟੀ ਦਾ ਮਾਲਕ ਹੈ ਆਪਣੇ ਜਨ ਦੀ ਰੱਖ ਲੈਂਦਾ ਹੈ ਆਪਣੇ ਸੇਵਕ ਦੀ ਰੱਖ ਲੈਂਦਾ ਹੈ ਹਰ ਜਗ੍ਹਾ ਉਸ ਦੀ ਪਾਲਣਾ ਕਰਦਾ ਹੈ ਹਾਂਜੀ ਅੰਮ੍ਰਾਇ ਆਓ ਆਓ ਕੇ ਆਯਾ ਸੁਖ ਬਖਸ਼ੰਦ ਹੈ ਉਹ ਐਸਾ ਬਖਸ਼ੰਦ ਹੈ ਐਸਾ ਦਇਆ ਦਾ ਸੌਮਾ ਹੈ ਆਪਣੇ ਜਨ ਨੂੰ ਸੀਨੇ ਨਾਲ ਲਾਈ ਰੱਖਦਾ ਹੈ ਕੰਠ ਨਾਲ ਲਾਈ ਰੱਖਦਾ ਹੈ ਉਹਦੇ ਸਾਰੇ ਔਗਣਾ ਨੂੰ ਮਿਟਾ ਦਿੰਦਾ ਹਾਂਜੀ ਜੋ ਮੰਨਦਾ ਸਾਥੂ ਆਪਣੀ ਕੀ ਕੋਈ ਕੋਈ ਦੀਵਾਰ ਅਕਸਰ ऐसे मनोकमल जान नेचा पूरग सर्व सुख दाता हर महाराज तेइज कहंदे न तुसी ए कहंदे गुरु ते कह रिया जो मांगे खां गुरु अपने ते सोई सोई देवे ना कह ए भी ठीक है जो कुछ साडे कॉल ती असि मंगया है ए साडियां मंगां पूरियां हो रियां ने पर जो कुछ भी मंगया है ਇਨਾ ਮੰਗਾ ਤੋਂ ਸੁਖ ਨਹੀਂ ਮਿਲਦਾ ਇੱਕ ਬੇਵਿਲਾਦਾ ਮਨੁੱਖ ਕਹਿ ਲੈ ਕਿਦਰੇ ਇੱਕ ਪੁੱਤਰ ਮੈਨੂੰ ਮਿਲ ਜਾਏ ਹੈ ਪ੍ਰਭੂ ਮੈਂ ਅਨੰਦਿਤ ਹੋ ਜਾਵਾਂਗਾ ਮੈਂ ਸੁਖੀ ਹੋ ਜਾਵਾਂਗਾ ਹੁਣ ਉਹਨੂੰ ਕੌਣ ਦੱਸੇ ਚਾਰ ਚਾਰ ਪੁੱਤਰਿਆਂ ਵਾਲੇ ਰੋਂਦੇ ਪਿੱਟਦੇ ਪੈਣ ਕੌਣ ਦੱਸੇ ਉਹਨੂੰ ਕੌਣ ਸਮਝਾਵੇ ਹਕੀਕਤ ਹੈ ਜੋ ਕੁਝ ਮਿਲ ਜਾਂਦਾ ਉਹਦੇ ਚ ਰਸ ਵੀ ਨਹੀਂ ਰਹਦਾ ਜੋ ਇੱਛਾ ਅੱਗੇ ਚੱਲੇ ਜਾਂਦੀ ਹੈ ਜੋ ਕੁਝ ਮਿਲ ਗਿਆ ਹੈ ਇੱਛਾ ਉੱਥੇ ਪ੍ਰਕਰਮਾ ਨਹੀਂ ਕਰਦੀ ਜੋ ਕੁਝ ਮਿਲ ਗਿਆ ਹੈ ਇੱਛਾ ਉਸਨੂੰ ਦੇਖਦੀ ਵੀ ਨਹੀਂ ਇੱਛਾ ਸਦਾ ਉਸਨੂੰ ਦੇਖਦੀ ਹੈ ਜੋ ਕੁਝ ਨਹੀਂ ਹੈ ਅੱਗੇ ਚਲੀ ਜਾਂਦੀ ਹੈ ਅੱਗੇ ਚਲੀ ਜਾਂਦੀ ਜੋ ਮਿਲ ਗਿਆ ਉਹਦੇ 'ਚ ਰਸ ਨਹੀਂ ਰਹਿਦਾ ਜੋ ਨਹੀਂ ਮਿਲੇ ਹੈ ਮਨੁੱਖ ਰਸ ਦੀ ਕਲਪਨਾ ਉਹਦੇ 'ਚ ਕਰ ਲੈਂਦਾ ਹੈ ਤਾਂ ਇਸ ਤਰ੍ਹਾਂ ਮਿਲਦਾ ਜਾ ਰਿਹਾ ਹੈ ਬੇਰਸ ਹੁੰਦਾ ਜਾ ਰਿਹਾ ਹੈ ਮਿਲਦਾ ਜਾ ਰਿਹਾ ਹੈ ਵੇਰਾ ਹੁੰਦਾ ਜਾ ਰਿਹਾ ਹੈ ਜੇ ਕਿਦਰੇ ਸਮਝ ਆ ਜਾਏ ਕਿਦਰੇ ਉਹ ਮਿਲ ਜਾਏ ਤੇ ਰਸ ਨਾਲ ਹਿਰਦਾ ਭਰ ਜਾਏ ਆਨੰਦ ਨਾਲ ਜੋ ਹਿਰਦਾ ਭਰ ਜਾਏ ਉਂਝ ਜੋ ਕੁਝ ਵੀ ਮਨੁੱਖ ਮੰਗਦਾ ਹੈ ਪ੍ਰਭੂ ਉਸ ਦੀ ਪੂਰਤੀ ਕਰਦਾ ਹੈ ਜੋ ਕੁਝ ਅਜ ਤੱਕ ਸਾਨੂੰ ਮਿਲੇ ਹੈ ਇਹ ਸਾਡੀ ਮੰਗ ਸੀ ਇਹ ਸਾਡੀ ਮੰਗ ਸੀ ਤੇ ਜੇ ਨਿਰੰਤਰ ਇਹ ਮੰਗਾ ਚਲਦੀਆਂ ਰਹੀਆਂ ਤਾਂ ਜਨਮ ਵੀ ਚੱਲਦਾ ਰਹੇਗਾ ਮਰਨ ਵੀ ਚੱਲਦਾ ਰਹੇਗਾ ਇਸੋ ਹੱਥੇ ਦੁੱਖ ਚੱਲਦਾ ਰਹੇਗਾ ਦੁੱਖ ਚੱਲਦਾ ਰਹੇਗਾ ਜਨਮ ਤੇ ਦੁੱਖ ਹੈ ਜੀਵਨ ਤੇ ਦੁੱਖ ਹੈ ਮਰਨ ਤੇ ਦੁੱਖ ਹੈ ਇਹ ਦੁੱਖ ਵੀ ਚੱਲਦਾ ਰਹੇਗਾ ਸਾਡੀਆਂ ਮੰਗਾਂ ਵੀਆਂ ਪੂਰੀਆਂ ਹੁੰਦੀਆਂ ਜਾਣਗੀਆਂ ਤੇ ਦੁੱਖ ਵੀ ਨਾਲ ਚੱਲਦਾ ਚੱਲਦਾ ਰਹੇਗਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇ ਆਪਣੇ ਠਾਕੁਰ ਬੋਲੋ ਆਪਣੇ ਮਾਲਕ ਬੋਲੋ ਜੋ ਕੁਝ ਵੀ ਮੰਗਦਾ ਹੈ ਪ੍ਰਮਾਤਮਾ ਉਹ ਦੇ ਚ ਉਹ ਦੇ ਜਪਾਈ ਜਾਂਦਾ ਹੈ ਪਾਈ ਜਾਂਦਾ ਹੈ ਦੇਂਦਾ ਹੈ ਉਹ ਦੇਂਦਾ ਹਾਂਜੀ ਨਾਮ ਬਖ ਤੇਰੇ ਮੁਲਕ ਦੀ ਹਾ ਹਾ ਅਤੂਰ ਪਰ ਜਿਹੜਾ ਉਸ ਦਾ ਜਨ ਹੈ ਜੋ ਉਸ ਦਾ ਭਗਤ ਹੈ ਜਿੰਨ ਉਹ ਆਪਣੇ ਕੰਠ ਨਾਲ ਲਾ ਕੇ ਰੱਖਦਾ ਹੈ ਤੇ ਜਿਹਦੇ ਔਗਣਾ ਦਾ ਸਾਰੇ ਦਾ ਸਾਰਾ ਉਹ ਨਾਸ ਕਰ ਦਿੰਦਾ ਹੈ ਉਹ ਗੁਣ ਸਭ ਮਿਟੇ ਦੇ ਹਲਪੁਰਖ ਬਖਸਨ ਤੇ ਮੈਂ ਹੁਣ ਫਿਰ ਅਰਜ਼ ਕਰਾਂ ਸਾਰੇ ਔਗਣਾਂ ਦੀ ਖਾਨ ਹੈ ਕਾਮਨਾ ਉਹਦੀ ਕਾਮਨਾ ਨੂੰ ਹੀ ਨਾਸ ਕਰ ਦਿੰਦਾ ਹੈ ਉਹਦੀਆਂ ਇੱਛਾਵਾਂ ਨੂੰ ਹੀ ਮਿਟਾ ਦਿੰਦਾ ਹੈ ਜਿੱਥੋਂ ਔਗਣ ਪੈਦਾ ਹੁੰਦੇ ਨੇ ਉਹ ਔਗਣਾਂ ਦੀ ਖਾਨ ਨੂੰ ਜੋ ਹੈ ਖਤਮ ਕਰ ਦਿੰਦਾ ਹੈ ਇਸ ਵਰਸੇ ਹਰੀ ਦਾ ਜਨ ਜੋ ਕੁਛ ਮਨੁੱਖ ਨੂੰ ਮੁਖ ਤੋਂ ਬੋਲਦਾ ਇਸ ਲੋਗ ਦੇ ਪਰਲੋਗ ਦੇ ਸਹੀ ਹੋ ਜਾਂਦਾ ਉਸ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ ਉਹਨੂੰ ਪਰਮਨੰਨ ਦੀ ਪ੍ਰਾਪਤੀ ਹੋ ਜਾਂਦੀ ਹੈ ਇਤਨੀ ਸੇਵਾ ਪ੍ਰਵਾਨ ਕਰਨ ਲਈ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਧਨ ਗੁਰਵਰਜਨ ਦੇਵ ਜੀ ਮਹਾਰਾਜ ਮਹਿਰਾਮਤ ਕਰਨ ਕਿਦਰੇ ਐਸਾ ਹੋ ਜਾਏ ਕਿ ਤੇ ਦਿਨ ਮੰਗੀ ਹੈ اے ਪ੍ਰਭੂ ਇੱਕ ਮੰਗ ਸਾਡੀ ਵੀ ਪੂਰੀ ਕਰ ਐਹੀ ਮੰਗ ਹੈ ਕੋਈ ਮੰਗ ਰਵੇ ਹੀ ਕੋਈ ਮੰਗ ਰਵੇ ਕੋਈ ਇੱਛਾ ਰਵੇ ਜੇ ਦਿਨ ਕੋਈ ਵੀ ਇੱਛਾ ਨਹੀਂ ਆਉਂਦੀ ਉਹ ਦਿਨ ਅੰਦਰ ਪ੍ਰਭੂ ਪ੍ਰਗਟ